ਉੱਥੇ ਦੀ ਮਾਤਰ ਭਾਸ਼ਾ ਜਿਹੜੀ ਬੋਲੀ ਜਾਂਦੀ ਹੈ ਉਹ ਪੰਜਾਬੀ ਸੀ ਨਾ, ਤਾਂ ਦਫ਼ਤਰੀ ਭਾਸ਼ਾ ਪੰਜਾਬੀ ਹੋਣੀ ਚਾਹੀਦੀ ਸੀ। ਉਰੇ ਕਿਹੜਾ ਅੰਗਰੇਜ਼ ਦਾ ਪੁੱਤ ਹੈ ਜਿਹੜੀ ਦਫ਼ਤਰੀ ਭਾਸ਼ਾ ਇੱਥੇ ਅੰਗਰੇਜ਼ੀ ਹੈ? ਇਸ ਕਰਕੇ ਪੰਜਾਬੀ ਮਾਂ ਬੋਲੀ ਦੀ ਗੱਲ ਕਰਾਂਗੇ, ਮਸਲਿਆਂ ਤੇ ਗੱਲ ਕਰਾਂਗੇ, ਪਾਲਿਸੀਆਂ ਤੇ ਗੱਲ ਕਰਾਂਗੇ, ਜਿਹੜੀ ਕਿ ਦਿੱਲੀ ਵਾਲੀਆਂ ਪਾਰਟੀਆਂ ਨੇ ਅੱਜ ਤੱਕ ਨਹੀਂ ਕਰੀ ਚੰਡੀਗੜ੍ਹ ਵਾਸਤੇ। ਚੰਡੀਗੜ੍ਹ ਨਾਲ ਮਤਰੇਆਂ ਵਾਲਾ ਹੀ ਹਿਸਾਬ ਹੋਇਆ ਏ, ਕਿਉਂਕਿ ਉਹ ਪੰਜਾਬ ਦੀ ਰਾਜਧਾਨੀ ਆ, ਉਹਦਾ ਖਮਿਆਜਾ ਚੰਡੀਗੜ੍ਹ ਨੂੰ ਭੁਗਤਣਾ ਪਿਆ ਏ। ਇਹ ਵਨ ਵੇ ਟ੍ਰੈਫਿਕ ਹੈ ਜੀ। ਦਿੱਲੀ ਦਿੱਲੀ ਦਾ ਏਜੰਡਾ ਇੱਥੇ ਲਾਗੂ ਕਰਨਾ ਇਹਨਾਂ ਨੇ। ਇੱਥੋਂ ਦੇ ਲੋਕਾਂ ਦੀ ਕੀ ਡਿਮਾਂਡ ਹੈ ਉਹ ਉੱਥੇ ਤੱਕ ਨਹੀਂ ਪਹੁੰਚਾ ਸਕਦੇ, ਕਿਉਂਕਿ ਇਹਨਾਂ ਦੇ ਆਕਾ ਬੜੇ ਤਗੜੇ ਨੇ, ਕਿਉਂਕਿ ਉਹ ਸੁਣਦੇ ਨਹੀਂ ਇਹਨਾਂ ਦੀ। ਉਹ ਜੇ ਵੋਟ ਮੰਗਣ ਵੀ ਆਉਂਦੇ ਆ, ਇਹਨਾਂ ਦੇ ਨਾਂ ਤੇ ਥੋੜ੍ਹੀ ਮੰਗਦੇ, ਉਹ ਸਿਰਫ ਕਹਿੰਦੇ ਵੀ ਇਸ ਪੇ ਦਬਾਓ ਵੋਟ ਹਮੇਂ। ਕੈਂਡੀਡੇਟ ਦਾ ਨਾਂ ਤੱਕ ਨਹੀਂ ਲਿਆ ਜਾਂਦਾ ਇੱਥੇ। ਮਤਲਬ ਮੈਂ ਨਾ ਗੱਲ ਕਰਾਂਗਾ ਚੰਡੀਗੜ੍ਹ ਵਾਸੀਆਂ ਦੀ, ਜਿਹੜੀ ਕਿ ਦਿੱਲੀ ਤੱਕ ਕੋਈ ਨਹੀਂ ਕਰਦਾ। ਮੈਂ ਵਿਸ਼ਵਾਸ, ਮੇਰੇ ਤੇ ਲੋਕ ਵਿਸ਼ਵਾਸ, ਤੁਸੀਂ ਕਹੋਗੇ ਵਿਸ਼ਵਾਸ ਕਿਵੇਂ ਕਰ ਲੈਣਗੇ ਲੋਕ? ਮੈਂ ਜੇ ਵਿਸ਼ਵਾਸ ਕਰਕੇ ਹੀ ਲੋਕਾਂ ਨੇ ਮੈਨੂੰ ਤਿੰਨ ਵਾਰ ਬਣਾਇਆ ਜੀ। ਕੰਮ ਕਰਦਾ ਹਾਂ, ਜੋ ਕਹਿੰਦਾ ਉਹ ਕਰਦਾ ਹਾਂ। ਜੇ ਅਸੀਂ ਗੱਲ ਕਰਾਂਗੇ ਤਾਂ ਗੱਲ ਬਣਦੀ ਹੈ, ਕਿਉਂਕਿ ਹਲੇ ਅਸੀਂ ਉਸ ਪਾਵਰ 'ਚ ਨਹੀਂ ਹੈ, ਉਸ ਸੱਤਾ 'ਚ ਨਹੀਂ ਹੈ ਜੀ ਜਿਹਦੇ ਜਿਸ ਤਰੀਕੇ ਨਾਲ ਅਸੀਂ ਗੱਲ ਰੱਖ ਸਕੀਏ। ਅਸੀਂ ਲੈ ਕੇ ਜਾਵਾਂਗੇ ਕੇਂਦਰ, ਕਿਉਂਕਿ ਇੱਥੋਂ ਦੇ ਸਾਰੇ ਕੰਮ ਗ੍ਰਹਿ ਮੰਤਰੀ ਕੋਲ ਹੁੰਦੇ ਨੇ। ਗ੍ਰਹਿ ਮੰਤਰੀ ਨਾਲ ਗ੍ਰਹਿ ਮੰਤਰੀ ਨਾਲ ਗੱਲ ਕੌਣ ਕਰੇ? ਇਹਨਾਂ ਨੂੰ ਤਾਂ ਡਰ ਲੱਗਦਾ ਹੈ ਗ੍ਰਹਿ ਮੰਤਰੀ। ਪਰ ਹਰਦੀਪ ਸਿੰਘ ਲੋਕਾਂ ਦੀ ਗੱਲ ਕਰਨ ਲੱਗੇ ਨਹੀਂ ਡਰਦਾ, ਚਾਹੇ ਮੈਨੂੰ ਜੋ ਮਰਜ਼ੀ ਕਰਨਾ ਪਵੇ, ਲੋਕਾਂ ਦੀ ਗੱਲ ਉੱਥੇ ਤੱਕ ਪਹੁੰਚਾਵਾਂਗਾ ਤੇ ਕਰਾ ਕੇ ਦੇਵਾਂਗਾ।
ਅਕਾਲੀ ਸਿਆਸਤ ਦੇ ਵਿੱਚ ਕਈ ਦਹਾਕੇ ਪਹਿਲਾਂ ਇੱਕ ਨਾਅਰਾ ਗੂੰਜਿਆ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਆਮ ਲੋਕਾਂ ਦੇ ਵਿੱਚ ਵੀ ਇਹ ਨਾਅਰਾ ਜਾਂਦਾ। ਲਗਾਤਾਰ ਇਹ ਮੰਗ ਉੱਠਦੀ ਹੈ ਕਿ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਤੇ ਪੰਜਾਬ ਨੂੰ ਮਿਲਣਾ ਚਾਹੀਦਾ ਹੈ। Akali Dal ਨੇ ਵੀ ਇਹ ਲਗਾਤਾਰ ਮੁੱਦਾ ਬਣਾਇਆ। ਉਸ ਤੋਂ ਬਾਅਦ ਰਾਜੀਵ ਲੌਂਗੋਵਾਲ ਸਮਝੌਤੇ ਵਿੱਚ ਵੀ ਇੱਕ ਮੱਦ ਆਉਂਦੀ ਹੈ, ਜਿਸ ਦੇ ਵਿੱਚ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੀ ਜਿਹੜੀ ਗੱਲ ਹੈ ਉਹ ਕਹੀ ਜਾਂਦੀ ਹੈ। ਤਾਂ ਲਗਾਤਾਰ ਇਸ ਮਸਲੇ ਤੇ ਸਿਆਸਤ ਹੁੰਦੀ ਰਹੀ, ਆਖਰ ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਨੂੰ ਕਦੋਂ ਮਿਲੇਗਾ? ਲਗਾਤਾਰ ਉਹ ਸਮਝੌਤੇ ਹੋਏ ਨੂੰ ਵੀ ਕਈ ਦਹਾਕੇ ਹੋ ਚੁੱਕੇ ਨੇ। ਕਈ ਸਿਆਸੀ ਧਿਰਾਂ ਜਿਹੜਾ ਇਸ ਤੇ ਇਸ ਮਸਲੇ ਤੇ ਕਈ ਸਿਆਸੀ ਲੀਡਰ ਜਿਹੜਾ ਆਪਣਾ ਆਪਣਾ ਪੱਖ ਆ ਉਹ ਵੀ ਰੱਖ ਚੁੱਕੇ ਨੇ। Akali Dal ਵੀ ਲਗਾਤਾਰ ਆਪਣਾ ਪੱਖ ਹੈ ਜਿਹੜਾ ਉਹ ਰੱਖਦਾ ਰਿਹਾ। ਇਸ ਵਾਰ ਦੀਆਂ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ Akali Dal ਦੇ ਪ੍ਰਧਾਨ, BJP ਨਾਲੋਂ ਨਾਤਾ ਤੋੜਦੇ ਹੋਏ ਬਿਆਨ ਦਿੰਦੇ ਨੇ ਕਿ ਅਸੀਂ ਪੰਥ ਪੰਜਾਬ ਦੀ ਸਿਆਸਤ ਕਰਾਂਗੇ, ਅਸੀਂ ਪੰਥ ਪੰਜਾਬ ਦੇ ਲਈ ਇਹ ਜਿਹੜਾ ਰਿਸ਼ਤਾ ਵੀ ਭਾਜਪਾ ਦੇ ਨਾਲੋਂ ਖਤਮ ਕਰ ਰਹੇ ਹਾਂ। ਜਦੋਂ ਇਹ ਰਿਸ਼ਤਾ ਖਤਮ ਹੁੰਦਾ ਹੈ ਤਾਂ ਇਹ ਰਿਸ਼ਤਾ ਚੰਡੀਗੜ੍ਹ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲਦਾ ਹੈ, ਕਿਉਂਕਿ ਇੱਥੋਂ ਹਰ ਵਾਰ ਭਾਜਪਾ ਦੇ ਉਮੀਦਵਾਰ ਹੁੰਦੇ ਸੀ ਲੋਕ ਸਭਾ ਚੋਣਾਂ ਦੇ ਲਈ। ਤਾਂ ਇਹ ਪਹਿਲੀ ਵਾਰ ਹੋ ਰਿਹਾ, ਇੱਥੋਂ Akali Dal ਦੇ ਉਮੀਦਵਾਰ ਪਹਿਲੀ ਵਾਰ ਲੋਕ ਸਭਾ ਚੋਣ ਲੜ ਰਹੇ ਨੇ ਤੇ ਉਹ ਪੰਜਾਬ ਦੇ ਇਹਨਾਂ ਮੁੱਦਿਆਂ ਦੇ ਬਾਰੇ, ਚੰਡੀਗੜ੍ਹ ਦੇ ਮਸਲੇ ਦੇ ਬਾਰੇ, ਤਮਾਮ ਹੋਰ ਪੰਥਕ ਮਸਲਿਆਂ ਦੇ ਬਾਰੇ ਕੀ ਸੋਚਦੇ ਨੇ, ਉਹਨਾਂ ਦੇ ਨਾਲ ਆਪਾਂ ਇਹ ਮੁਲਾਕਾਤ ਕਰਾਂਗੇ। ਕਿੱਥੇ ਕੁ ਖੜਾ ਦੇਖਦੇ ਨੇ ਅੱਜ ਉਹ ਚੰਡੀਗੜ੍ਹ ਨੂੰ, ਚੰਡੀਗੜ੍ਹ ਦੀ ਸਿਆਸਤ ਨੂੰ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਹਰਦੀਪ ਸਿੰਘ ਬੁਟਰੇਲਾ ਨੇ, ਆਮ ਆਦਮੀ, ਮਾਫ ਕਰਨਾ, ਸ਼੍ਰੋਮਣੀ Akali Dal ਦੇ ਵੱਲੋਂ ਇਹਨਾਂ ਨੂੰ ਲੋਕ ਸਭਾ ਦੇ ਲਈ ਉਮੀਦਵਾਰ ਬਣਾਇਆ ਗਿਆ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਸਭ ਤੋਂ ਪਹਿਲਾਂ ਤਾਂ ਜੀ ਅਕਾਲੀ ਸਿਆਸਤ ਜਿਹੜੀ ਇਸ ਵਾਰ ਤੁਸੀਂ ਪਹਿਲੀ ਵਾਰ ਲੜ ਰਹੇ ਹੋ, ਮੈਨੂੰ ਲੱਗਦਾ ਤੁਹਾਨੂੰ ਪਹਿਲੇ ਉਮੀਦਵਾਰ ਹੋਣ ਦਾ ਵੀ ਇਹ ਰਹੇਗਾ ਕਿ Akali Dal ਨੇ ਜਿਨ੍ਹਾਂ ਨੂੰ ਪਹਿਲਾ ਉਮੀਦਵਾਰ ਉਤਾਰਿਆ, ਪਹਿਲੀ ਚੋਣ ਲੜੀ, ਉਹ ਤੁਸੀਂ ਸੀਗੇ।
ਬਿਲਕੁਲ ਬਿਲਕੁਲ ਜੀ। ਇਸ ਤੋਂ ਪਹਿਲਾਂ ਨਗਰ ਨਿਗਮ ਦੀਆਂ ਚੋਣਾਂ ਸੀਗੀਆਂ, ਜਿਹਦੇ ਵਿੱਚ ਬਤੌਰ ਪ੍ਰਧਾਨ ਵੀ ਮੇਰਾ ਇਤਿਹਾਸ 'ਚ ਲਿਖਿਆ ਜਾਏਗਾ। ਅਗਰ ਪੰਦਰਾਂ ਸੀਟਾਂ ਲੜਾਈਆਂ ਤਾਂ ਉਹ ਵੀ ਮੈਂ ਬਤੌਰ ਪ੍ਰਧਾਨ ਲੜਾਈਆਂ ਸੀ, ਜਿਨ੍ਹਾਂ ਕਰਕੇ ਹੀ ਅੱਜ ਜਿਹੜਾ BJP ਦਾ ਇਹ ਹਸ਼ਰ ਹੋਇਆ ਹੋ ਰਿਹਾ ਹੈ, ਤੁਸੀਂ ਦੇਖ ਰਹੇ ਹੋ, ਉਹਦਾ ਵੀ ਅਸੀਂ ਉਹ ਕਾਰਨ।
ਨਿਗਮ 'ਚ ਵੀ ਮੈਨੂੰ ਲੱਗਦਾ ਤੁਸੀਂ ਸ਼੍ਰੋਮਣੀ Akali Dal ਦੇ ਇਕੱਲੇ ਕੌਂਸਲਰ ਹੋ।
ਮੈਂ ਸਵਾ ਲੱਖ ਕੌਂਸਲਰ ਹਾਂ ਜੀ।
ਜਦੋਂ ਨਿਗਮ ਵਾਲਾ ਰੌਲਾ ਚੱਲਿਆ ਤੁਹਾਡੇ ਚੰਡੀਗੜ੍ਹ ਦੇ ਵਿੱਚ, ਇਹ ਕਾਫੀ ਜਿਹੜਾ ਰੌਲੇ ਨੂੰ ਸਭ ਤੋਂ ਤੁਸੀਂ ਕਿਵੇਂ ਨੇੜੇ ਦੇਖਿਆ ਕਿ ਤੁਹਾਡੇ ਤੇ ਵੀ ਇਹ ਸਵਾਲ ਉੱਠਦੇ ਰਹੇ ਆ, ਤੁਸੀਂ ਕਹਿੰਦੇ ਕਿ ਸਿੱਧਾ ਹੀ BJP ਵਾਲੀ ਭੁਗਤ ਗਏ ਸੀਗੇ?
ਦੇਖੋ, ਪਹਿਲੀ ਦੋ ਵਾਰ, ਇਹ ਤੀਜੀ ਟਰਮ ਸੀਗੀ ਮੇਅਰ ਦੀ, ਪਹਿਲੀ ਦੋ ਵਾਰ ਮੈਂ ਵਾਕਆਊਟ ਕੀਤਾ ਕਿਉਂਕਿ congress ਆਮ ਆਦਮੀ ਪਾਰਟੀ ਇਕੱਠੇ ਨਹੀਂ ਸੀ।
ਹੂੰ
congress ਦੇ ਵਿਰੁੱਧ ਭੁਗਤਣਾ ਇਹ ਭੁਗਤਣਾ ਹੀ ਪਏਗਾ, ਕਿਉਂਕਿ ਅਸੀਂ congress ਦੇ ਵਿਰੁੱਧ ਵੋਟ ਪਾ ਕੇ ਆਏ, ਨਾ ਕਿ ਮੈਂ BJP ਦੇ ਹੱਕ 'ਚ ਵੋਟ ਪਾ ਕੇ ਆਇਆ।
ਹੂੰ
ਤੁਸੀਂ ਦੇਖਿਆ ਹੋਏਗਾ ਜਿਹੜਾ ਉਸ ਦਿਨ ਉੱਥੇ ਹੋਇਆ, ਮੈਂ ਉਸ ਉਸ ਚੀਜ਼ ਬਾਰੇ ਵੀ ਬੋਲਿਆ ਵੀ ਇਹ ਗਲਤ ਹੋਇਆ।
ਜੀ।
ਜਦੋਂ ਮੇਅਰ ਬਣਿਆ ਮੈਂ ਆਪਣੀ ਸੀਟ 'ਤੇ ਸੀ, ਨਾ ਕਿ ਮੈਂ ਉੱਥੇ ਜਸ਼ਨ ਮਨਾਉਣ ਵਾਲਾ ਸੀ, ਕਿਉਂਕਿ ਮੈਂ ਉਹਨਾਂ ਨੂੰ ਵੋਟ ਉਹਨਾਂ ਨੂੰ ਨਹੀਂ ਪਾ ਕੇ ਆਇਆ ਸੀ, ਮੈਂ congress ਦੇ ਖਿਲਾਫ ਵੋਟ ਕਰਕੇ ਆਇਆ ਸੀ ਜੀ।
ਹੁਣ ਨਿਗਮ ਤੋਂ ਜੇ ਆਪਾਂ ਨਿਗਮ ਦੇ ਵਿੱਚ ਤੁਹਾਡੇ ਪਰਿਵਾਰਕ ਮੈਂਬਰ ਵੀ ਰਹੇ, ਕੌਂਸਲਰ ਰਹੇ ਨੇ, ਤੁਸੀਂ ਵੀ ਤਿੰਨ ਵਾਰ ਦੇ ਕੌਂਸਲਰ ਹੋ, ਹੁਣ ਤੁਸੀਂ ਐਮਪੀ ਦੀ ਚੋਣ ਲੜ ਰਹੇ ਹੋ ਤੇ ਕਿਹੋ ਜਿਹੇ ਮਸਲੇ ਚੰਡੀਗੜ੍ਹ ਦੇ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਕਿਵੇਂ ਕਿਹੋ ਜਿਹੇ ਦੇਖ ਰਹੇ ਹੋ ਤੁਸੀਂ?
ਦੇਖੋ, ਚੰਡੀਗੜ੍ਹ ਦਾ ਜਿਹੜਾ ਪੰਜਾਬੀ ਬੋਲਦੇ ਅਠਾਈ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ। ਮੈਂ ਜਿਹੜਾ ਹੁਣ ਬਚੇ ਪਿੰਡ ਨੇ ਬਾਈ ਪਿੰਡ, ਉਹਨਾਂ ਦੇ ਵਿੱਚ ਹੀ ਮੈਂ ਰਹਿੰਦਾ। ਬਟੇਲਾ ਮੇਰਾ ਪਿੰਡ ਹੈ, ਮੈਂ ਉੱਥੇ ਰਹਿੰਦਾ। ਸਭ ਤੋਂ ਪਹਿਲਾਂ ਤਾਂ ਉਹਨਾਂ ਬਾਰੇ ਮੈਂ ਗੱਲ ਕਰਾਂਗਾ ਜੀ, ਪੰਜਾਬੀ ਮਾਂ ਬੋਲੀ ਦੀ ਗੱਲ ਕਰਾਂਗਾ, ਜਿਹਦੇ 'ਚ ਕਿ ਜਦੋਂ ਪੰਜਾਬੀ ਬੋਲਦੇ ਪਿੰਡ ਉਜਾੜੇ ਗਏ ਹੈ ਤਾਂ ਉੱਥੇ ਦੀ ਮਾਤਰ ਭਾਸ਼ਾ ਜਿਹੜੀ ਬੋਲੀ ਜਾਂਦੀ ਹੈ ਉਹ ਪੰਜਾਬੀ ਸੀ ਨਾ, ਤਾਂ ਦਫ਼ਤਰੀ ਭਾਸ਼ਾ ਪੰਜਾਬੀ ਹੋਣੀ ਚਾਹੀਦੀ ਸੀ।
ਜੀ ਜੀ ਜੀ
ਉਰੇ ਕਿਹੜਾ ਅੰਗਰੇਜ਼ ਦਾ ਪੁੱਤ ਹੈ ਜਿਹੜੀ ਦਫ਼ਤਰੀ ਭਾਸ਼ਾ ਇੱਥੇ ਅੰਗਰੇਜ਼ੀ ਹੈ?
ਹੂੰ
ਇਸ ਕਰਕੇ ਪੰਜਾਬੀ ਮਾਂ ਬੋਲੀ ਦੀ ਗੱਲ ਕਰਾਂਗੇ, ਮਸਲਿਆਂ 'ਤੇ ਗੱਲ ਕਰਾਂਗੇ, ਪਾਲਿਸੀਆਂ 'ਤੇ ਗੱਲ ਕਰਾਂਗੇ, ਜਿਹੜੀ ਕਿ ਦਿੱਲੀ ਵਾਲੀਆਂ ਪਾਰਟੀਆਂ ਨੇ ਅੱਜ ਤੱਕ ਨਹੀਂ ਕਰੀ ਚੰਡੀਗੜ੍ਹ ਵਾਸਤੇ।
ਜੀ
ਚੰਡੀਗੜ੍ਹ ਨਾਲ ਮਤਰੇਆਂ ਵਾਲਾ ਹੀ ਹਿਸਾਬ ਹੋਇਆ ਏ, ਕਿਉਂਕਿ ਉਹ ਪੰਜਾਬ ਦੀ ਰਾਜਧਾਨੀ ਆ, ਉਹਦਾ ਖਮਿਆਜਾ ਚੰਡੀਗੜ੍ਹ ਨੂੰ ਭੁਗਤਣਾ ਪਿਆ ਏ।
ਜੀ
ਜਿਹੜਾ ਕਿ ਪਾਲਿਸੀਆਂ 'ਤੇ ਉਰੇ ਹਾਊਸਿੰਗ ਬੋਰਡ ਦੇ ਮਕਾਨ ਬਣੇ ਹੋਏ ਨੇ ਜੀ, ਜਿਹੜੇ ਕਿ ਲਗਭਗ ਸੱਠ ਹਜ਼ਾਰ ਮਕਾਨ ਨੇ, ਉਹਨਾਂ ਦੇ ਅਠਾਨਵੇਂ ਪਰਸੈਂਟ ਉਹਨਾਂ ਨੂੰ ਨੋਟਿਸ ਆਏ ਹੋਏ ਨੇ ਘਰਾਂ ਨੂੰ।
ਜੀ ਹੂੰ
ਉਹਦੀ ਪਾਲਿਸੀ 'ਤੇ ਕਿਸੇ ਨੇ ਅੱਜ ਤੱਕ ਕੋਈ ਗੱਲ ਨਹੀਂ ਕੀਤੀ, ਦੋਨੋਂ ਧਿਰਾਂ ਜਿੱਤ ਕੇ ਜਾਂਦੀਆਂ ਰਹੀਆਂ। ਹੁਣ ਤੁਸੀਂ ਆਹ ਦੇਖ ਲਓ, ਜਿਹੜਾ ਸ਼ਹਿਰ ਦੇ ਵਿੱਚ ਫਲੋਰ ਵਾਈਜ਼ ਰਜਿਸਟਰੀ ਬੰਦ ਹੋਈ ਹੈ, ਇਹਦੀ ਇਹਦੇ ਇਹਦੀ ਪੈਰਵਾਈ ਕਿਸੇ ਨੇ ਨਹੀਂ ਕੀਤੀ।
ਇਹਦੀ ਜ਼ਿੰਮੇਦਾਰ ਤਾਂ ਇਹੀ ਧਿਰਾਂ ਬਣਦੀਆਂ ਨਾ ਜਿਹੜੀਆਂ ਕੇਂਦਰ ਦੇ ਵਿੱਚ ਰਾਜ ਕਰ ਰਹੀਆਂ ਨੇ। ਠੀਕ ਹੈ ਜੀ।
ਤੁਹਾਨੂੰ ਲੱਗਦਾ ਕਿ ਇਹਨਾਂ ਨੇ ਕੋਈ ਮਸਲਾ ਢੰਗ ਨਾਲ ਨਹੀਂ ਰੱਖਿਆ ਦਸ ਸਾਲ ਤਾਂ?
ਮੇਰੇ ਨਹੀਂ, ਇਹ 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 ਵਨ ਵੇ ਇਹ ਵਨ ਵੇ ਟ੍ਰੈਫਿਕ ਹੈ ਜੀ। ਦਿੱਲੀ ਦਿੱਲੀ ਦਾ ਏਜੰਡਾ ਇੱਥੇ ਲਾਗੂ ਕਰਨਾ ਇਹਨਾਂ ਨੇ। ਇੱਥੋਂ ਦੇ ਲੋਕਾਂ ਦੀ ਕੀ ਡਿਮਾਂਡ ਹੈ ਉਹ ਉੱਥੇ ਤੱਕ ਨਹੀਂ ਪਹੁੰਚਾ ਸਕਦੇ, ਕਿਉਂਕਿ ਇਹਨਾਂ ਦੇ ਆਕਾ ਬੜੇ ਤਗੜੇ ਨੇ, ਕਿਉਂਕਿ ਉਹ ਸੁਣਦੇ ਨਹੀਂ ਇਹਨਾਂ ਦੀ। ਉਹ ਜੇ ਵੋਟ ਮੰਗਣ ਵੀ ਆਉਂਦੇ ਆ, ਇਹਨਾਂ ਦੇ ਨਾਂ ਤੇ ਥੋੜ੍ਹੀ ਮੰਗਦੇ, ਉਹ ਸਿਰਫ ਕਹਿੰਦੇ ਵੀ ਇਸ ਪੇ ਦਬਾਓ ਵੋਟ ਹਮੇਂ। ਕੈਂਡੀਡੇਟ ਦਾ ਨਾਂ ਤੱਕ ਨਹੀਂ ਲਿਆ ਜਾਂਦਾ ਇੱਥੇ, ਜੇ ਕੋਈ ਵੱਡਾ ਨੇਤਾ ਆ ਕੇ ਕਰਦਾ ਹੈ। ਤੁਸੀਂ ਫਿਰ ਫਿਰ ਆਪਾਂ ਕਿਵੇਂ ਭਾਲਦੇ ਹੋ ਕਿ ਉਹ ਨੇਤਾ ਦੀ ਗੱਲ ਵੀ ਉੱਥੇ ਸੁਣਦੇ ਹੋਣਗੇ?
ਮਤਲਬ ਇਹ ਲੋਕ ਫਿਰ ਲੋਕ ਇਹਨਾਂ ਨੇ ਤਾਂ ਦੋ ਵਾਰ ਇੱਥੋਂ ਦੇ ਲੋਕਾਂ ਨੇ, ਇਸ ਸ਼ਹਿਰ ਦੇ ਲੋਕਾਂ ਨੇ ਕਿਰਨ ਖੇਰ ਨੂੰ ਵੀ ਚੁਣ ਲਿਆ।
ਮੈਂ ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਵਾਰ ਨਾ ਤੁਸੀਂ ਜਿਹੜੀ ਵੋਟ ਹੈ ਨਾ, ਕੇਂਦਰ ਨੂੰ ਦੇਖ ਕੇ ਨਾ ਪਾਇਓ, ਚੰਡੀਗੜ੍ਹ ਨੂੰ ਦੇਖ ਕੇ ਵੋਟ ਪਾਇਓ, ਬਈ ਜਿਹੜਾ ਤੁਹਾਡੀ ਗੱਲ ਹੈ ਜਿਹੜਾ ਉੱਥੇ ਜਾ ਕੇ ਕਰ ਸਕੇ, ਕਿਉਂਕਿ ਗੱਲ ਕੋਈ ਕੋਈ ਕਰ ਸਕਦਾ ਹੈ।
ਤੁਹਾਨੂੰ ਲੱਗਦਾ ਕਿ ਚੋਣ ਲੋਕਲ ਜਿਹੜੇ ਆਮ ਮਸਲੇ ਨੇ ਗਰਾਊਂਡ ਤੇ, ਇਹਨਾਂ ਤੇ ਹੋ ਰਹੀ ਹੈ?
ਦੇਖੋ, ਮੈਂ ਚਾਹਾਂਗਾ ਕਿ ਇਹਨਾਂ ਦੀ ਗੱਲ ਨਹੀਂ ਸੁਣੀ ਗਈ। ਜਦੋਂ ਪੰਜਾਬ ਦੇ ਵਿੱਚ ਹੁਣ ਬਦਲਾਅ ਬਦਲਾਅ ਦੇ ਵਿੱਚ ਹੋਇਆ ਨਾ ਜੋ ਹੋਇਆ, ਇੱਥੇ ਵੀ ਚੰਡੀਗੜ੍ਹ ਦੇ ਵਿੱਚ ਵੀ ਉਹੀ ਮਾਹੌਲ ਹੈ। ਹੁਣ ਚੰਡੀਗੜ੍ਹ ਦੇ ਉਹ ਦੋਨਾਂ ਧਿਰਾਂ ਨੇ ਬੜੇ ਲੰਬੇ ਸਮੇਂ ਰਾਜ ਕੀਤਾ ਹੋਇਆ ਹੈ ਔਰ ਚੰਡੀਗੜ੍ਹ ਦੇ ਲੋਕ ਪਰੇਸ਼ਾਨ ਨੇ। ਜਿਹੜਾ ਟ੍ਰੈਫਿਕ ਦਾ ਅੱਜ ਇਹ ਹਾਲ ਹੋ ਗਿਆ, ਇਹਦੇ ਲਈ ਇਹ ਜ਼ਿੰਮੇਦਾਰ ਨੇ। ਦਸ ਸਾਲ ਪਹਿਲਾਂ ਜਿਹੜੀ ਮੈਟਰੋ ਲੱਗਣੀ ਸੀ, ਉਹ ਹੁਣ ਅੱਜ ਜਿੰਨੀ ਟ੍ਰੈਫਿਕ ਚੱਲ ਰਹੀ ਹੈ, ਇਹਦੇ ਵਿੱਚੋਂ ਮੈਟਰੋ ਬਣੇਗੀ ਤਾਂ ਕਿਆ ਹਾਲ ਹੋਏਗਾ। ਡੰਪਿੰਗ ਗਰਾਊਂਡ ਦਾ ਲਾਉਣਾ congress ਨੇ ਲਾਇਆ ਔਰ BJP ਦੇ ਕਾਲ 'ਚ ਹਾਲੇ ਤੱਕ ਕੀ ਹਾਲਾਤ ਹੈ। ਇਹ ਦੋਨੋਂ ਪਾਰਟੀਆਂ ਜ਼ਿੰਮੇਦਾਰ ਨੇ, Akali Dal ਜ਼ਿੰਮੇਦਾਰ ਨਹੀਂ ਹੈ ਉਹਦਾ। ਇਸ ਕਰਕੇ ਲੋਕ ਸਾਡੀ ਗੱਲ ਸੁਣਨਗੇ, ਅਸੀਂ ਪਾਲਿਸੀਆਂ 'ਤੇ ਗੱਲ ਕਰਾਂਗੇ। ਮੁਲਾਜ਼ਮਾਂ ਦੇ ਸੈਂਟਰ ਰੂਲ ਲਾ ਤੇ ਡੈਪੂਟੇਸ਼ਨ ਦਾ ਮਸਲਾ ਹੋ ਗਿਆ ਜੀ। ਡੈਪੂਟੇਸ਼ਨ ਜਿਹੜੀ ਕਰਤੀ ਹੈ, ਜਿਹੜੀ ਡਾਕਟਰਾਂ ਦੀ ਡੈਪੂਟੇਸ਼ਨ ਹੈ, ਉਹ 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 ਤਿੰਨ ਸਾਲ 'ਤੇ ਲਿਆ ਜੀ। ਕਿਹੜਾ ਡਾਕਟਰ ਹੈ ਜਿਹੜਾ ਤਿੰਨ ਸਾਲ ਵਾਸਤੇ ਇੱਥੇ ਆਏਗਾ? ਕੋਈ ਨਹੀਂ ਆਏਗਾ ਜੀ।
ਕਿਹੜੇ ਕਿਹੜੇ ਕੰਮ ਆ ਜਿਹੜੇ ਕਲਮਬੱਧ ਕੀਤੇ? ਜੇ ਚੰਡੀਗੜ੍ਹ ਦੀ ਗੱਲ ਕਰੀਏ, ਤੁਸੀਂ ਇਹ ਚੰਡੀਗੜ੍ਹ ਦੇ ਲਈ ਕਰਨ ਜਾ ਰਹੇ ਹੋ ਲੋਕਾਂ ਦੇ ਲਈ?
ਹਾਂ, ਮੈਂ ਤੁਹਾਨੂੰ ਦੱਸ ਰਿਹਾ ਕਿ ਇੱਕ ਲੈਂਡ ਪੂਲਿੰਗ ਦਾ ਬਹੁਤ ਵੱਡਾ ਮਸਲਾ ਇੱਥੇ ਚੰਡੀਗੜ੍ਹ ਦਾ। ਤੁਸੀਂ ਪੰਜਾਬ ਦੇ ਵਿੱਚ ਜਾ ਕੇ ਦੇਖੋਗੇ, ਉੱਥੇ ਪੰਜ ਕਰੋੜ ਰੁਪਏ ਤੋਂ ਉੱਪਰ ਦਾ ਜਿਹੜਾ ਹੈ ਰੇਟ ਹੈ, ਇੱਥੇ ਜਿਹੜਾ ਹੈ ਦੋ ਕਰੋੜ ਤੋਂ ਘੱਟ ਦਾ ਰੇਟ ਹੈ। ਇਹ ਵਿਤਕਰਾ ਹੀ ਹੈ ਸਾਡੇ ਨਾਲ। ਇਹ ਇਹ ਪੰਜਾਬ ਦੇ ਵਿੱਚ ਤੁਸੀਂ ਪੈਨਸ਼ਨਾਂ ਦੇਖ ਲਓ, ਪੈਨਸ਼ਨਾਂ ਸਟੇਟਾਂ 'ਚ ਜ਼ਿਆਦਾ ਹੋਣੀ ਚਾਹੀਦੀਆਂ, ਯੂਟੀ 'ਚ ਜ਼ਿਆਦਾ ਹੋਣੀ ਚਾਹੀਦੀ ਹੈ। ਜਿਨ੍ਹਾਂ ਦੇ ਫੰਡ ਕੇਂਦਰ ਤੋਂ ਆਉਂਦੇ ਹੈ, ਉਹਨਾਂ ਦੀਆਂ ਪੈਨਸ਼ਨਾਂ ਜ਼ਿਆਦਾ ਨੇ, ਸਾਡੇ ਬਜ਼ੁਰਗਾਂ ਦੀਆਂ, ਬੁਢਾਪਿਆਂ ਦੀਆਂ, ਆਪਣਾ ਡਿਸੇਬਲ ਦੀਆਂ ਪੈਨਸ਼ਨਾਂ ਘੱਟ ਨੇ। ਸ਼ਗਨ ਸਕੀਮ ਚੰਡੀਗੜ੍ਹ ਦੇ ਵਿੱਚ ਨਹੀਂ ਹੈ, ਸਟੇਟਾਂ ਦੇ ਵਿੱਚ ਲਾਗੂ ਨੇ। ਮਤਲਬ ਮੈਂ ਨਾ ਗੱਲ ਕਰਾਂਗਾ ਚੰਡੀਗੜ੍ਹ ਵਾਸੀਆਂ ਦੀ, ਜਿਹੜੀ ਕਿ ਦਿੱਲੀ ਤੱਕ ਕੋਈ ਨਹੀਂ ਕਰਦਾ। ਮੈਂ ਵਿਸ਼ਵਾਸ, ਮੇਰੇ 'ਤੇ ਲੋਕ ਵਿਸ਼ਵਾਸ, ਤੁਸੀਂ ਕਹੋਗੇ ਵਿਸ਼ਵਾਸ ਕਿਵੇਂ ਕਰ ਲੈਣਗੇ ਲੋਕ? ਮੈਂ ਜੇ ਵਿਸ਼ਵਾਸ ਕਰਕੇ ਹੀ ਲੋਕਾਂ ਨੇ ਮੈਨੂੰ ਤਿੰਨ ਵਾਰ ਬਣਾਇਆ ਜੀ।
ਕੰਮ ਕਰਦਾ ਹੈ, ਜੋ ਕਹਿੰਦਾ ਹੈ ਉਹ ਕਰਦਾ ਹੈ।
ਪਰ ਅਮਿਤ ਸ਼ਾਹ ਤਾਂ ਕਹਿੰਦੇ ਕਿ ਜਿਹੜੇ ਮੁਲਾਜ਼ਮ ਆ ਉਹ ਖੁਸ਼ ਹੀ ਬਹੁਤ ਨੇ, ਅਸੀਂ ਕੇਂਦਰੀ ਸਰਵਿਸ ਰੂਲ ਆ ਜਿਹੜਾ ਉਹ ਆਪ ਖੁਦ ਇੱਥੇ ਆ ਕੇ ਲਾਗੂ ਕਰਕੇ ਜਾਂਦੇ ਨੇ।
ਆਹ ਦੇਖ ਲਓ, ਤਾਂ ਹੀ ਬੈਠੇ ਨੇ ਧਰਨਿਆਂ ਤੇ ਮੁਜ਼ਾਹਰਿਆਂ ਤੇ, ਤਾਂ ਹੀ ਬੈਠਦੇ ਨੇ ਮੁਲਾਜ਼ਮ। ਕਿੰਨੇ ਖੁਸ਼ ਨੇ ਉਹ, ਉਦੋਂ ਪਤਾ ਲੱਗ ਲੱਗਦਾ ਹੀ ਹੈ ਕਿ ਉਹ ਮੁਲਾਜ਼ਮ ਦੇਖੋ, ਆਊਟਸੋਰਸਿੰਗ ਦੇ ਮੁਲਾਜ਼ਮ ਹੈ, ਉਹ ਕਿਉਂ ਨਹੀਂ ਪੱਕੇ ਕਰਦੇ? ਸਟੇਟਾਂ ਦੇ ਵਿੱਚ ਨਹੀਂ ਪੱਕੇ ਹੁੰਦੇ? ਹੁੰਦੇ ਆ ਨਾ ਜੀ, ਕਿਉਂ ਨਹੀਂ ਹੁੰਦੇ ਇੱਥੇ? ਇਸ ਕਰਕੇ ਬਹੁਤ ਮਸਲੇ ਨੇ ਜਿਹੜੇ ਕੀ ਕਰਨ ਵਾਲੇ।
Chandigarh ਦਾ ਵੱਡਾ ਮਸਲਾ ਇੱਕ ਇਹ ਵੀ ਰਿਹਾ, ਸੱਠ ਚਾਲੀ ਦੀ ਰੇਸ਼ੋ ਵਾਲਾ ਜਿਹੜਾ ਅਨੁਪਾਤ ਸੀਗਾ ਕਿ ਉਹ ਵੀ ਹੁਣ ਕਿਤੇ ਨਜ਼ਰ ਨਹੀਂ ਆਉਂਦਾ ਲੋਕ।
ਜੀ ਜੀ ਬਿਲਕੁਲ ਬਿਲਕੁਲ। ਉਹ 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 ਡਾਇਰੈਕਟਲੀ ਜਿਹੜਾ ਨਾ ਸੂਬਿਆਂ ਦੇ ਅਧਿਕਾਰਾਂ ਦੀ ਗੱਲ Akali Dal ਕਰਦਾ ਰਿਹਾ ਹੈ। ਇਹ ਸੂਬਿਆਂ ਦੇ ਅਧਿਕਾਰਾਂ ਨੂੰ ਕੇਂਦਰ ਘੱਟ ਕਰਦਾ ਹੈ। ਇੱਥੇ ਜਿਹੜੇ ਦਾਨਿਸ਼ ਕੇਡਰ ਦੇ ਅਫਸਰ ਲਾਤੇ ਨੇ, ਜਿਨ੍ਹਾਂ ਨੂੰ ਇੱਥੋਂ ਦੀ ਇੱਥੋਂ ਦੇ ਲੋਕ ਵੀ ਨਹੀਂ ਜਾਣਦੇ ਔਰ ਲੋਕ ਕਿਤੇ ਗੱਲ ਵੀ ਨਹੀਂ ਕਰ ਸਕਦੇ ਉਹਨਾਂ ਨਾਲ ਜਾ ਕੇ, ਕਿਉਂਕਿ ਭਾਸ਼ਾ ਦਾ ਬੜਾ ਫਰਕ ਹੈ ਉਹਨਾਂ ਦਾ। ਠੀਕ ਹੈ ਨੀ? ਪੀ ਸੀ ਐਸ ਜਿਹੜੇ ਹੈ ਉਹਨਾਂ ਦਾ ਕੋਟਾ ਜਿਹੜਾ ਘਟਾਈ ਘਟ ਘਟਦਾ ਜਾ ਰਿਹਾ ਹੈ ਦਿਨ ਬਰ ਦਿਨ। ਸੈਂਟਰ ਦੇ ਜਿਹੜੇ ਹੈ ਦਾਨਿਸ਼ ਕੇਡਰ ਦੇ ਅਫਸਰ ਇੱਥੇ ਲਾਏ ਜਾ ਰਹੇ ਨੇ। ਠੀਕ ਹੈ ਜੀ। ਐਸ ਐਸ ਪੀ ਦੀ ਪੋਸਟ ਡੰਮੀ ਕਰਤੀ ਹੈ, ਉਹਦੇ ਨਾਲ ਜਿਹੜਾ ਹੈ ਐਸ ਪੀ ਟ੍ਰੈਫਿਕ ਅਲੱਗ ਲਾਤਾ, S S S P crime ਅਲੱਗ ਲਾਤਾ। ਮਤਲਬ ਪੰਜਾਬ ਦੇ ਨਾਲ ਵਿਤਕਰਾ ਹੋਇਆ ਏ, ਉਹ ਵਿਤਕਰੇ ਨੂੰ ਦੂਰ ਕਰਨ ਵਾਸਤੇ ਅੱਜ ਅਸੀਂ ਚੱਲੇ ਹਾਂ।
ਔਰ Chandigarh ਤੇ Punjab ਦੇ ਕਲੇਮ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਜੀ, ਮੈਂ ਜੋ ਪਾਰਟੀ ਦਾ ਸਟੈਂਡ ਹੈ ਮੈਂ ਉਸ ਸਟੈਂਡ 'ਤੇ ਹਾਂ। ਖਿੜਿਆ ਫੁੱਲ ਗੁਲਾਬ ਦਾ, Chandigarh Punjab ਦਾ।
ਔਰ ਜਿਹੜਾ ਲਗਾਤਾਰ ਇਹ ਵੀ ਹੋ ਸਕਦਾ ਕਿ ਲੋਕਾਂ ਦੇ ਵਿੱਚ ਇਹ ਗੱਲ ਨੂੰ ਕਿਵੇਂ ਲੈ ਕੇ ਜਾਓਗੇ, ਜਿਹੜਾ ਕਲੇਮ ਆ ਜਿਹੜਾ ਬਹੁਤ ਫੈਕਟਸ ਦੇ ਨਾਲ, ਬਹੁਤ ਹੋਰ ਤਰੀਕਿਆਂ ਦੇ ਨਾਲ ਲੋਕਾਂ ਦੇ ਨਾਲ ਐਕਸਪਲੇਨ ਕਰਨਾ ਪੈਂਦਾ। ਤੁਸੀਂ ਤੁਹਾਡੇ ਤੁਹਾਡੇ ਲਈ ਤਾਂ ਇੱਕ ਇੱਕ ਵੋਟ ਅਹਿਮ ਵੀ, ਕਿਉਂਕਿ ਹੁਣ ਕਿਹਾ ਜਾ ਰਿਹਾ ਕਿ Chandigarh ਦੀ ਜਿਹੜੀ ਵਸੋਂ ਆ, ਉਹ ਵਸੋਂ ਦਾ ਜਿਹੜਾ ਹਿੱਸਾ ਉਹਦੇ 'ਚ ਫਰਕ ਆਇਆ ਭੂਗੋਲਿਕ ਤੌਰ 'ਤੇ, ਜੀਓਗ੍ਰਾਫਿਕ ਤੌਰ 'ਤੇ ਵੀ। ਜਿਹੜਾ ਐਕਸਪੈਂਡ ਤਾਂ ਹੋਇਆ ਸ਼ਹਿਰ, ਪਰ ਜਿਹੜੀ ਸ਼ਹਿਰੀ ਵਸੋਂ ਉਹ ਵੀ ਹਿੰਦੀ ਬੈਲਟ ਜ਼ਿਆਦਾ ਹੋ ਗਈ, ਹਿਮਾਚਲ ਦੇ ਲੋਕ ਨੇ, ਹਰਿਆਣੇ।
ਉਹ ਬਿਲਕੁਲ ਬਿਲਕੁਲ, ਸਾਡੇ ਹਿਮਾਚਲ ਦੇ ਲੋਕ ਨੇ, ਉੱਤਰਾਖੰਡ ਦੇ ਲੋਕ ਨੇ ਸਾਰੇ।
ਹੂੰ
ਇਹ ਇਹ ਕਿੱਥੋਂ ਨਿਕਲਿਆ ਏ ਹਿਮਾਚਲ ਕਿੱਥੋਂ?
ਹੂੰ
ਉਹ ਵੀ ਪੰਜਾਬ ਚੋਂ ਹੀ ਨਿਕਲਿਆ ਨਾ, ਉਹ ਵੀ ਸਾਡੇ ਹੀ ਲੋਕ ਨੇ ਨਾ। ਪਹਿਲਾਂ ਤਾਂ ਉਹ ਪੰਜਾਬ ਦਾ ਹੀ ਹਿੱਸਾ ਸੀ, ਹਰਿਆਣਾ ਵੀ ਪਹਿਲਾਂ ਪੰਜਾਬ ਦਾ ਹੀ ਹਿੱਸਾ ਸੀ। ਇਹ ਰਾਜਧਾਨੀ ਇਹ ਪੰਜਾਬ ਦਾ ਹੀ ਹਿੱਸਾ ਹੈ, ਆਪਣੀ ਥਾਂ 'ਤੇ ਹੀ ਆਏ ਨਾ, ਕਿਤੇ ਬਾਹਰਲੀ ਥਾਂ 'ਤੇ ਤਾਂ ਨਹੀਂ ਗਏ ਉਹ। ਇਸ ਕਰਕੇ ਲੋਕ ਸਮਝਦੇ ਨੇ ਸਾਰਾ, ਜੋ ਸਟੇਟਾਂ ਕਰ ਸਕਦੀਆਂ ਨੇ ਉਹ ਯੂਟੀ ਨਹੀਂ ਹੋ ਸਕਦਾ।
ਤੁਹਾਨੂੰ ਲੱਗਦਾ ਕਿ ਪੂਰਾ ਮੁਕੰਮਲ ਹੱਕ ਪੰਜਾਬ ਦਾ ਹੋਣਾ ਚਾਹੀਦਾ?
ਬਿਲਕੁਲ ਮੁਕੰਮਲ ਹੱਕ ਪੰਜਾਬ ਦਾ ਹੋਣਾ ਚਾਹੀਦਾ। ਹਰਿਆਣਾ ਤਾਂ ਆਪਣੀ ਕੈਪੀਟਲ ਮੰਗੇ ਰਿਹਾ ਹੈ, ਹਰਿਆਣੇ ਤਾਂ ਡਿਮਾਂਡ ਉੱਠੀ ਹੈ।
ਹੂੰ
ਉਹਨਾਂ ਨੂੰ ਵਿਚਾਰਿਆਂ ਨੂੰ ਸਿਰਸਾ ਤੋਂ ਲੈ ਕੇ ਇੱਥੇ ਆਉਣਾ ਪੈਂਦਾ, ਇਹਨਾਂ ਦੀ ਮਿੱਡ 'ਚ ਬਣੇ ਕੋਈ ਰਾਜਧਾਨੀ ਔਰ ਉਹਨਾਂ ਨੂੰ ਵੀ ਸੌਖਾ ਰਹੇ। ਹਰਿਆਣਾ ਤੋਂ ਵੀ ਡਿਮਾਂਡ ਉੱਠ ਰਹੀ ਹੈ।
ਹਰਿਆਣਾ ਤਾਂ ਵੱਖਰੇ ਹਾਈ ਕੋਰਟ ਦੀ ਵੀ ਡਿਮਾਂਡ ਕਰਦਾ ਹੈ।
ਹਾਂ ਬਿਲਕੁਲ, ਮੈਂ ਕਹਿ ਰਿਹਾ ਨਾ ਕਿ ਹੋਣਾ ਚਾਹੀਦਾ ਹੈ ਨਾ।
ਕਿਉਂ ਉਹ ਇੱਥੇ ਆਉਣ ਵਿਚਾਰੇ? ਇੱਥੇ ਆਉਂਦੇ ਆ, ਹਜ਼ਾਰ ਦੋ ਹਜ਼ਾਰ ਦਾ ਚਲਾਨ ਕਟਾਉਂਦੇ ਆ, ਫਿਰ ਵਾਪਸ ਜਾਂਦੇ ਆ, ਠੀਕ ਹੈ ਨਾ?
ਔਰ ਇਹਦੇ 'ਚ ਇੱਕ ਹੋਰ ਵੀ ਹੈ ਕਿ ਪੰਜਾਬੀ ਭਾਸ਼ਾ ਦਾ ਤੁਸੀਂ ਜ਼ਿਕਰ ਕੀਤਾ ਸੀਗਾ, ਪੰਜਾਬੀ ਦਫ਼ਤਰਾਂ ਦੇ ਵਿੱਚ ਨਹੀਂ ਰਹੀ ਚੰਡੀਗੜ੍ਹ ਦੇ ਵਿੱਚ ਭਾਸ਼ਾ ਪੰਜਾਬੀ ਨਹੀਂ ਰਹੀ, ਤਾਂ ਉਹਦੇ ਲਈ ਤੁਸੀਂ ਕੀ ਕਦਮ ਜਿਹੜਾ ਚੁੱਕੋਗੇ? ਕਿਉਂਕਿ ਤੇ ਖਿੱਤੇ ਦੀ ਭਾਸ਼ਾ, ਖਿੱਤੇ ਦਾ ਦਾਅਵਾ ਇਸ ਸ਼ਹਿਰ ਤੇ ਤੇ ਭਾਸ਼ਾ ਹੈਗੀ ਹੈ ਨਾ, ਤਾਂ ਇਸ
ਬਿਲਕੁਲ। ਮੈਂ ਮੈਂ ਨਾ ਬਾਈ ਜੀ ਪਹਿਲਾਂ ਵੀ ਮੈਂ ਚੱਕਦਾ ਰਿਹਾ ਨਿਗਮ ਦੇ ਅੰਦਰ, ਮੇਰੇ ਕੋਲ ਏਜੰਡਾ ਹੈ ਜਿਹੜਾ ਉਹ ਪੰਜਾਬੀ 'ਚ ਆਉਂਦਾ ਹੈ। ਜੇ ਅਸੀਂ ਗੱਲ ਕਰਾਂਗੇ ਤਾਂ ਗੱਲ ਬਣਦੀ ਹੈ, ਕਿਉਂਕਿ ਹਲੇ ਅਸੀਂ ਉਸ ਪਾਵਰ 'ਚ ਨਹੀਂ ਹੈ, ਉਸ ਸੱਤਾ 'ਚ ਨਹੀਂ ਹੈ ਜੀ ਜਿਹਦੇ ਜਿਸ ਤਰੀਕੇ ਨਾਲ ਅਸੀਂ ਗੱਲ ਰੱਖ ਸਕੀਏ। ਅਸੀਂ ਲੈ ਕੇ ਜਾਵਾਂਗੇ ਕੇਂਦਰ, ਕਿਉਂਕਿ ਇੱਥੋਂ ਦੇ ਸਾਰੇ ਕੰਮ ਗ੍ਰਹਿ ਮੰਤਰੀ ਕੋਲ ਹੁੰਦੇ ਨੇ। ਗ੍ਰਹਿ ਮੰਤਰੀ ਨਾਲ ਗ੍ਰਹਿ ਮੰਤਰੀ ਨਾਲ ਗੱਲ ਕੌਣ ਕਰੇ? ਇਹਨਾਂ ਨੂੰ ਤਾਂ ਡਰ ਲੱਗਦਾ ਹੈ ਗ੍ਰਹਿ ਮੰਤਰੀ ਤੋਂ, ਪਰ ਹਰਦੀਪ ਸਿੰਘ ਲੋਕਾਂ ਦੀ ਗੱਲ ਕਰਨ ਲੱਗੇ ਨਹੀਂ ਡਰਦਾ। ਚਾਹੇ ਮੈਨੂੰ ਜੋ ਮਰਜ਼ੀ ਕਰਨਾ ਪਵੇ, ਲੋਕਾਂ ਦੀ ਗੱਲ ਉੱਥੇ ਤੱਕ ਪਹੁੰਚਾਵਾਂਗਾ ਤੇ ਕਰਾ ਕੇ ਦੇਵਾਂਗਾ, ਇਹ ਇਹ ਵਾਅਦਾ ਕਰਦਾ।
ਤੁਸੀਂ ਪੰਜਾਬ ਦੇ ਨਾਲ ਵੀ ਜੁੜਦੇ ਹੋ, ਅਕਾਲੀ ਸਿਆਸਤ ਆ ਜਿਹੜੀ ਪੰਜਾਬ ਦੇ ਨਾਲ ਵੀ ਜੁੜੇਗੀ, ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸੁਖਬੀਰ ਸਿੰਘ ਬਾਦਲ ਆਪ ਵੀ ਕਈ ਵਾਰ ਕਹਿੰਦੇ ਨੇ, ਪਰ ਕੀ ਤੁਸੀਂ ਉਸ ਤਰੀਕੇ ਦੇ ਨਾਲ ਪੰਜਾਬ ਦੇ ਹੱਕਾਂ ਦਾ ਜਿਹੜਾ ਦਾਅਵਾ ਉਹਨੂੰ, ਉਹਦੀ ਆਵਾਜ਼ ਹੈ ਜਿਹੜੀ, ਉਹ ਤੁਸੀਂ ਨਿਧੜਕ ਤਰੀਕੇ ਦੇ ਨਾਲ ਰੱਖ ਸਕਦੇ ਹੋ ਇਸ ਸਪੇਸ ਦੇ ਵਿੱਚ, ਇਸ ਸ਼ਹਿਰ ਜਿਸ ਤਰ੍ਹਾਂ ਦੇ?
ਦੇਖੋ, ਮੈਂ ਜਦ ਜਿਹੜਾ ਬੰਦਾ election ਦੇ ਟਾਈਮ ਗੱਲ ਰੱਖ ਸਕਦਾ ਏ, ਕੀ ਤੁਸੀਂ ਮੰਨਦੇ ਹੋ ਬਾਅਦ 'ਚ ਗੱਲ ਨਹੀਂ ਰੱਖੇਗਾ?
ਹੂੰ
ਇਹ ਇਹ ਤਾਂ ਇਹ ਤਾਂ ਬਚਣ ਦਾ ਟਾਈਮ ਹੁੰਦਾ ਨਾ।
ਹੂੰ
ਮੈਂ ਇਸ ਵੇਲੇ ਹੀ ਗੱਲ ਕਰ ਰਿਹਾ, ਤਾਂ ਬਾਅਦ 'ਚ ਤਾਂ ਮੈਂ ਬਿਲਕੁਲ ਕਰਾਂਗਾ ਜੀ।
ਇਹਦੇ ਜੇ ਇਹਦੇ ਤੇ ਵਿਰੋਧੀ ਤੁਹਾਨੂੰ ਵਿਰੋਧ ਤੋਂ ਕੋਈ ਸਵਾਲ ਆਉਂਦਾ ਹੈ, ਹਾਲਾਂਕਿ ਸੰਜੇ ਟੰਡਨ ਵੀ ਕਹਿ ਚੁੱਕੇ ਨੇ ਜਿਹੜੇ ਭਾਜਪਾ ਤੋਂ ਨੇ ਕਿ ਪੰਜਾਬੀ ਭਾਸ਼ਾ ਨੂੰ ਅਸੀਂ ਪਹਿਲਾ ਦਰਜਾ ਦਿਵਾਵਾਂਗੇ।
ਜੀ ਹਾਂ ਹਾਂ, ਬਹੁਤ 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 ਵਧੀਆ ਤੁਹਾਡਾ ਸਵਾਲ ਹੈ। ਮਤਲਬ ਅੱਜ ਦਸ ਸਾਲ ਰਾਜ ਕਰਨ ਤੋਂ ਬਾਅਦ ਜੇ ਪੰਜਾਬੀ ਯਾਦ ਆਈ ਹੈ, ਉਹ ਸਾਡੇ ਕਰਕੇ ਹੀ ਆਈ ਹੈ। ਅੱਜ ਤੱਕ ਤਾਂ ਨਹੀਂ ਗੱਲ ਹੋਈ, ਇਹ Akali Dal ਕਰਕੇ ਹੀ ਗੱਲ ਚੱਲੀ ਹੈ ਨਾ। ਜੇ Akali Dal ਉੱਥੇ ਬੋਲਿਆ ਪੰਜਾਬੀ ਮੰਚ ਤੇ ਜਾ ਕੇ ਬਈ ਅਸੀਂ ਲਾਗੂ ਕਰਾ ਕੇ ਦੇਵਾਂਗੇ, ਤਾਂ ਆਵਾਜ਼ ਤਾਂ ਆਵਾਜ਼ ਆਈ ਹੈ ਨਾ। ਦਸ ਸਾਲ ਜਿਹੜੇ ਕਿਰਨ ਖੇਰ ਜੀ ਦੇ ਟਾਈਮ ਦੇ ਦੌਰਾਨ ਅੱਠ ਸਾਲ ਬਤੌਰ ਪ੍ਰਧਾਨ ਕੈਂਡੀਡੇਟ ਸਾਹਿਬ ਵੀ ਰਹੇ ਹੈ, ਉਦੋਂ ਉਦੋਂ ਇਹ ਗੱਲਾਂ ਕੀਤੇ ਸੀ। ਸਮਝਦੇ ਨੇ, ਸਭ ਸਮਝਦੇ ਨੇ ਪੰਜਾਬੀ, ਸਭ ਸਮਝਦੇ ਨੇ ਪੰਜਾਬੀ।
ਔਰ ਇਹਦੇ ਨਾਲ ਜਿਹੜਾ ਤੁਹਾਡੇ ਸਾਹਮਣੇ ਦੂਸਰੀਆਂ ਧਿਰਾਂ ਨੇ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਚਾਹੇ ਅਲਾਇੰਸ ਹੈ ਚਾਹੇ ਭਾਜਪਾ ਹੈ?
ਅਲਾਇੰਸ ਦਾ ਤਾਂ ਤੁਸੀਂ ਦੇਖ ਹੀ ਲਿਆ ਮੇਅਰ election 'ਚ, ਅਲਾਇੰਸ ਕਿੰਨਾ ਕੁ ਸੱਚਾ ਅਲਾਇੰਸ ਹੈ ਉਹ ਤੁਸੀਂ ਦੇਖ ਲਿਆ। ਮੇਅਰ ਬਣ ਜਾਂਦਾ ਹੈ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਨਹੀਂ ਬਣਦੇ।
ਹੂੰ
ਕਿੰਨਾ ਕੁ ਸੱਚਾ ਅਲਾਇੰਸ ਹੈ। ਔਰ ਉਹ ਤੋਂ ਦੋ ਦਿਨਾਂ ਬਾਅਦ ਉਹੀ ਕੌਂਸਲਰ ਵਾਪਸ ਚਲੇ ਜਾਂਦੇ ਆ ਉਸੇ ਪਾਰਟੀ 'ਚ।
ਕਿੰਨੇ ਕੁ ਸੱਚੇ ਮਨ ਨਾਲ ਲੱਗੇ ਹੋਏ ਆ, ਇਹ ਤੁਹਾਡੇ ਸਾਹਮਣੇ ਹੀ ਹੈ। ਬਾਕੀ ਗੱਲ ਕਰ ਲਈ ਇਹਨਾਂ ਦੇ ਕੈਂਡੀਡੇਟ ਸਾਹਿਬ ਦੀ, ਜਿਹਨੇ ਰਾਜਨੀਤੀ ਕੇਂਦਰ ਦੀ ਕਰਨੀ ਹੈ, ਠੀਕ ਹੈ ਨਾ ਜੀ?
ਜੀ।
ਜਿੱਥੋਂ ਜਿੱਤਦੇ ਆ ਦੁਬਾਰਾ ਉੱਥੋਂ ਨਹੀਂ ਲੜਦੇ, ਕਿਉਂਕਿ ਗਏ ਨਹੀਂ ਆਪਾਂ, ਆਪਾਂ ਜਾਂਦੇ ਨਹੀਂ ਨਾ ਉੱਥੇ।
ਬਾਕੀ ਦੂਸਰੇ ਪਾਸੇ ਮਨੀਸ਼ ਤਿਵਾੜੀ ਇਹ ਵੀ ਕਹਿੰਦੇ ਨੇ ਕਿ ਮੈਂ ਤਾਂ ਇੱਥੋਂ ਦੇ ਜੰਮਪਲ ਆ। ਮੈਂ ਤਾਂ
ਮੈਂ ਤੁਹਾਨੂੰ ਕਹਿ ਰਿਹਾ ਨਾ, ਲੁਧਿਆਣਾ ਤੋਂ ਬਣੇ, ਲੁਧਿਆਣਾ ਵਾਲੇ ਲੋਕਾਂ ਨੂੰ ਪੁੱਛ ਕੇ ਦੇਖ ਲਓ।
ਜੀ
ਸ਼੍ਰੀ ਅਨੰਦਪੁਰ ਸਾਹਿਬ ਤੋਂ ਬਣੇ, ਮੈਂ ਤਾਂ ਕਹਾਂਗਾ Chandigarh ਵਾਲੇ ਮੋਹਾਲੀ ਪੁੱਛ ਲੈਣ ਵੀ ਇਹਨਾਂ ਦਾ ਐਮ ਪੀ ਕੌਣ ਸੀ, ਨਵੇਂ ਗਰਾਉਂ ਪੁੱਛ ਲੈਣ ਨਾਲ ਲੱਗਦਾ ਇਹਨਾਂ ਦਾ ਐਮ ਪੀ ਕੌਣ ਸੀ, ਕਿੰਨੀ ਕੁ ਵਾਰ ਆਇਆ, ਕਿੰਨੇ ਕੰਮ ਕਰੇ।
ਜੀ
ਕੱਲ੍ਹ ਮੈਂ ਸ਼੍ਰੀ ਦਰਬਾਰ ਸਾਹਿਬ ਜਾ ਰਿਹਾ ਸੀਗਾ ਤਾਂ ਮੈਨੂੰ ਰਾਸਤੇ 'ਚ ਮੇਰੇ ਬਰਾਦਰੀ ਦੇ ਲੋਕਾਂ ਨੇ ਸਨਮਾਨਿਤ ਕਰਿਆ, ਜਿਹੜੇ ਇਹਨਾਂ ਦੇ ਹਲਕੇ 'ਚ ਪੈਂਦੇ ਨੇ ਪਿੰਡ। ਉਹ ਸਰਪੰਚ ਦੱਸ ਰਹੇ ਸੀ, ਕਹਿੰਦੇ ਅਸੀਂ ਗੱਲ ਕਰਾਂਗੇ ਇੱਥੇ ਆ ਕੇ ਬਈ ਅਸੀਂ ਸੱਤ ਵਾਰੀ ਮਤਾ ਪਾਸ ਕਰਕੇ ਭੇਜਿਆ ਪਰ ਇਹਨੇ ਸਾਨੂੰ ਫੰਡ ਨਹੀਂ ਦਿਆ। ਇਹ ਇਸ ਕਰਕੇ ਜਿੱਥੇ ਦਾ ਇਹ ਹੁੰਦਾ ਉੱਥੇ ਦਾ ਨਹੀਂ ਰਹਿੰਦਾ। ਇਹਨੇ ਸਿਰਫ ਕੇਂਦਰ ਦੀ ਰਾਜਨੀਤੀ ਕਰਨੀ ਹੈ ਜੀ, ਇੱਥੋਂ ਦੀ ਰਾਜਨੀਤੀ ਨਹੀਂ ਕਰਨੀ। ਇੱਥੋਂ Chandigarh ਦੇ ਲੋਕਾਂ ਨੂੰ ਮੈਂ ਫਿਰ ਵਾਰਨਿੰਗ ਦਿੰਦਾ ਕਿ ਜਿਹੜਾ ਸੰਤਾਪ ਉਹਨਾਂ ਨੇ ਦਸ ਸਾਲ ਕਿਰਨ ਖੇਰ ਨੂੰ ਵੋਟਾਂ ਪਾ ਕੇ ਭੋਗਿਆ ਨਾ, ਜੇ ਤੁਸੀਂ ਮਨੀਸ਼ ਤਿਵਾੜੀ ਨੂੰ ਵੋਟਾਂ ਪਾਤੀਆਂ ਨਾ ਜੀ, ਪੰਜ ਸਾਲ ਹੋਰ ਉਹ ਭੋਗਣਾ ਪੈਣਾ ਹੈ ਤੁਹਾਨੂੰ।
ਤੁਹਾਨੂੰ ਲੱਗਦਾ ਕਿ ਉਹ ਉਹ ਲੋਕਾਂ 'ਚ ਉਹਨਾਂ
ਨਹੀਂ, ਉਹਨਾਂ ਨੇ ਰਹਿਣਾ ਹੀ ਨਹੀਂ ਜੀ। ਮੈਂ ਤੁਹਾਨੂੰ ਦੱਸ ਰਿਹਾ ਵੀ ਉੱਥੇ ਨਹੀਂ ਰਹੇ ਜਿਹੜੇ ਇੱਥੇ ਨਹੀਂ, ਇੱਥੇ ਕੀ ਰਹਿਣਾ। BJP ਤੋਂ ਵੈਸੇ ਹੀ ਲੋਕ ਤੰਗ ਨੇ। ਲੋਕ ਤਾਂ ਜਿੱਦਣ ਦੀ ਮੇਰੀ ਟਿਕਟ,
BJP ਨੇ ਤਾਂ ਪਰ ਆਪਣਾ ਉਮੀਦਵਾਰ ਬਦਲ ਕੇ ਇਹੀ ਕੋਸ਼ਿਸ਼ ਕੀਤੀ ਹੈ ਕਿ ਇੱਕ ਕਦਮ ਹੋਰ ਗਾਂਹ।
ਹਾਂ ਮੈਂ ਮੈਂ ਉਹ ਦੱਸਦਾ ਰਿਹਾ ਨਾ ਜੀ, ਉਮੀਦਵਾਰ ਬਦਲਤਾ, ਉਮੀਦਵਾਰ ਬਦਲ ਕੇ ਇਹ 'ਤੇ ਤਾਂ ਮੋਹਰ ਲੱਗ ਗਈ ਕਿ ਉਸ ਉਮੀਦਵਾਰ ਨੇ ਕੰਮ ਨਹੀਂ ਕਰਿਆ। ਦੋ ਵਾਰ ਦਾ ਸਿਟਿੰਗ ਐਮਪੀ ਕਿਹੜੀ ਪਾਰਟੀ ਨੇ ਟਿਕਟ ਕੱਟਤਾ ਮੈਨੂੰ ਦੱਸ ਦਿਓ ਜੀ। ਉਹ ਤਾਂ ਤਾਂ ਹੀ ਕਟਿਆ ਨਾ ਵੀ ਕੰਮ ਨਹੀਂ ਕਰਿਆ। ਉਸ ਕਾਰਜਕਾਲ ਦੇ ਦੌਰਾਨ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਅੱਠ ਸਾਲ ਬਤੌਰ ਪ੍ਰਧਾਨ ਸੰਜੇ ਟੰਡਨ ਜੀ ਵੀ ਰਹੇ ਹੈ, ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਨਾ। ਲੋਕਾਂ ਨੂੰ ਇਹ ਜਿੰਨਾ ਮਰਜ਼ੀ ਦਬਾ ਲੈਣ, ਲੋਕ ਤਿਆਰ ਬੈਠੇ ਨੇ ਇਸ ਵਾਰ।
ਮੁਹੱਲਿਆਂ ਦੇ ਵਿੱਚ, ਕਲੋਨੀਆਂ ਦੇ ਵਿੱਚ ਤੁਸੀਂ ਕਿਵੇਂ ਰੀਚ ਕਰ ਪਾਓਗੇ ਜਿੱਥੇ ਤੱਕ, ਕਿਉਂਕਿ Akali Dal ਨੂੰ ਸਿੱਖ ਸਿਆਸਤ ਦੇ ਨਾਲ ਵੀ ਜੋੜ ਦਿੱਤਾ ਜਾਂਦਾ, ਪੰਥਕ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੈ ਨਾ, ਪੰਥਕ ਸਿਆਸਤ ਦੇ ਨਜ਼ਰੀਏ ਤੋਂ ਇੱਕ ਉਹ ਮੰਨਿਆ ਜਾਂਦਾ ਕਿ ਇੱਕ ਸਿੱਖ ਫੇਸ ਦਾ ਜਿਹੜਾ ਇੱਕ ਆਮ, ਕਿਉਂਕਿ ਹਿੰਦੂ ਬਹੁ ਗਿਣਤੀ ਹੈ।
ਦੇਖੋ ਦੇਖੋ ਕਰੋਨਾ ਦਾ ਟਾਈਮ ਸੀ ਹੁਣ ਪਿੱਛੇ ਲੰਘਿਆ, ਉਹਦੇ ਵਿੱਚ ਕੌਣ ਬਾਹਰ ਦਿਖਦੇ ਸੀ?
ਲੰਗਰ ਕਿਹਨਾਂ ਨੇ ਵਰਤਾਇਆ, ਮਦਦ ਕਿਹਨਾਂ ਨੇ ਕੀਤੀ ਹੈ? ਇਹ ਤਾਂ ਦੇਸ਼ ਦੇ ਵਿੱਚ ਡੰਕਾ ਗੂੰਜਿਆ ਨਾ।
ਪਰ ਸੇਵਾ ਤੇ ਸਿਆਸਤ ਨੂੰ ਤਾਂ ਅਸੀਂ
ਮੈਂ ਨਹੀਂ ਮੈਂ ਮੈਂ ਸੇਵਾ ਦੇਖੋ, ਮੈਂ ਬਤੌਰ ਸੇਵਾਦਾਰ ਸਿਆਸਤ 'ਚ ਹਾਂ। ਤੁਸੀਂ ਮੇਰਾ ਰਿਕਾਰਡ ਦੇਖ ਲਓ, ਮੇਰੇ ਵਾਰਡ ਦੇ ਅੰਦਰ ਦੋ ਪਿੰਡ ਪੈਂਦੇ ਨੇ, ਉਹਦੇ ਵਿੱਚ ਹਾਊਸਿੰਗ ਬੋਰਡ ਦੇ ਮਕਾਨ ਵੀ ਪੈਂਦੇ ਹੈ, ਉਹਦੇ 'ਚ ਪੁਲਿਸ ਸੁਸਾਇਟੀ ਵੀ ਪੈਂਦੀ ਹੈ, ਉਹਦੇ ਸੈਂਟਰ ਗੌਰਮੈਂਟ ਦੇ ਵੀ ਮਕਾਨ ਪੈਂਦੇ ਨੇ। ਹਰੇਕ ਤਰ੍ਹਾਂ ਦਾ ਮਿਸ਼ਰਣ ਮੇਰੇ ਵਾਰਡ 'ਚ ਹੈ। ਸਾਰਿਆਂ ਨੂੰ ਸੈਟਿਸਫਾਈ ਰੱਖਣਾ, ਸਾਰਿਆਂ ਨੂੰ ਇੱਕ ਜਗ੍ਹਾ ਇਕੱਠੇ ਕਰਕੇ ਰੱਖਣਾ, ਇਹ ਮੈਂ ਵੋਟਾਂ ਦੀ ਸਿਆਸਤ ਨਹੀਂ ਕਰਦਾ, ਮੈਂ ਦਿਲ ਜਿੱਤਣ ਦੀ ਅਤੇ ਕੰਮ ਕਰਨ ਦੀ ਸਿਆਸਤ ਕਰਦਾ। ਇਸ ਕਰਕੇ ਸੇਵਾ ਭਾਵਨਾ ਨਾਲ ਜਾਵਾਂਗਾ, ਲੋਕਾਂ ਮੂਹਰੇ ਪੱਲਾ ਅੱਡਾਂਗਾ। ਮੈਨੂੰ ਉਮੀਦ ਹੈ ਕਿ ਲੋਕ ਇਹਨੂੰ ਪ੍ਰਵਾਨ ਮਿਲੇਗਾ ਜੀ, ਕਿਉਂਕਿ ਸੱਚ ਸੱਚੇ ਬੰਦੇ ਨੂੰ, ਇਮਾਨਦਾਰੀ ਨੂੰ ਹਰੇਕ ਥਾਂ ਜਗ੍ਹਾ ਹੈ।
ਤੁਹਾਨੂੰ ਹਰ ਜਗ੍ਹਾ ਲੱਗਦਾ ਕਿ ਸਮਰਥਨ ਮਿਲੇਗਾ? ਹੂੰ ਹੋਰ ਤੁਸੀਂ ਆਖਰ ਦੇ ਵਿੱਚ ਕੁਝ ਕਹਿਣਾ ਚਾਹੋ?
ਬਸ ਮੇਰੀ ਇਹੀ ਵੋਟਰਾਂ ਨੂੰ ਅਪੀਲ ਹੈ ਕਿ ਚੰਡੀਗੜ੍ਹ ਨੂੰ ਵੇਖ ਕੇ ਵੋਟ ਪਾਇਓ, ਜਿਹੜਾ ਤੁਹਾਡੀ ਗੱਲ ਕੇਂਦਰ ਦੇ ਵਿੱਚ ਗੱਲ ਕਰ ਸਕੇ, ਪਾਲਿਸੀ ਮੈਟਰ 'ਤੇ ਗੱਲ ਕਰ ਸਕੇ, ਉਹ ਦੇਖ ਕੇ ਤੁਸੀਂ ਵੋਟ ਪਾਉਣੀ ਹੈ। ਪਹਿਲਾਂ ਤੁਸੀਂ ਕੇਂਦਰ ਨੂੰ ਦੇਖ ਕੇ ਬਹੁਤ ਵਾਰੀ ਵੋਟਾਂ ਪਾ ਲਈਆਂ, ਇਸ ਵਾਰ ਜਿਹੜਾ ਖੇਤਰੀ ਪਾਰਟੀ ਨੂੰ ਵੋਟਾਂ ਪਾਓ ਜਿਹੜੀ ਤੁਹਾਨੂੰ ਤੁਹਾਡੀ ਗੱਲ ਉੱਥੇ ਤੱਕ ਪਹੁੰਚਾ ਸਕੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਨੂੰ ਸ਼ੁਭਕਾਮਨਾਵਾਂ ਜੀ ਸਾਡੇ ਵੱਲੋਂ। ਤਾਂ ਇਹ ਅ, ਚੰਡੀਗੜ੍ਹ ਤੋਂ ਹਰਦੀਪ ਸਿੰਘ ਬਟਰੇਲਾ ਹਰਾਂ ਦੀ ਗੱਲਬਾਤ ਆ ਤੁਸੀਂ ਸੁਣ ਰਹੇ ਸੀਗੇ ਔਰ Akali Dal ਦੇ ਵੱਲੋਂ ਉਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ। Akali Dal ਪਹਿਲੀ ਵਾਰ ਇੱਥੋਂ ਲੋਕ ਸਭਾ ਦਾ election ਲੜ ਰਿਹਾ ਚੰਡੀਗੜ੍ਹ ਤੋਂ। ਚੰਡੀਗੜ੍ਹ ਦੇ Punjab ਦੇ ਕਲੇਮ ਨੂੰ ਲੈ ਕੇ, Punjab ਦੇ ਹੱਕ ਨੂੰ ਲੈ ਕੇ ਜਾਂ ਚੰਡੀਗੜ੍ਹ ਦੇ ਬਾਰੇ ਉਹਨਾਂ ਨੇ ਤਕਰੀਬਨ ਚੰਡੀਗੜ੍ਹ ਦੇ ਆਮ ਜੋ ਮਸਲੇ ਨੇ ਉਹਨਾਂ ਦੇ ਬਾਰੇ ਉਹਨਾਂ ਨੇ ਆਪਣੀ ਜਿਹੜੀ ਗੱਲਬਾਤ ਹੈ ਰੱਖੀ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, ਧੰਨਵਾਦ।